ਲੰਘੇ ਕੱਲ ਕੇਂਦਰ ਸਰਕਾਰ ਦੇ ਵੱਲੋਂ ਇੱਕ ਮੈਮੋਰੈਂਡਮ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਨਵਾਂ ਹੁਕਮ ਸੁਣਾ ਦਿੱਤਾ ਗਿਆ। ਉਸ ਹੁਕਮ ਦੇ ਬਦੌਲਤ ਇਹ ਸਾਫ਼ ਹੁਣ ਗੱਲ ਚੱਲਦੀ ਪਈ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਹੋਣਗੇ, ਉਸ ਹੁਕਮ ਦੇ ਮੁਤਾਬਕ ਹੁਣ ਸਾਫ਼ ਗੱਲ ਚੱਲਦੀ ਪਈ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਹੋਣਗੇ ਉਹ RSS ਦੇ ਪ੍ਰੋਗਰਾਮਸ ਅਟੈਂਡ ਕਰ ਸਕਣਗੇ, RSS ਦੀਆਂ ਮੀਟਿੰਗਸ ਜਿਹੜੀਆਂ ਨੇ ਉਹ ਅਟੈਂਡ ਕੀਤੀਆਂ ਜਾ ਸਕਣਗੀਆਂ ਉਹਨਾਂ ਦੇ ਵੱਲੋਂ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੋਵੇਗੀ। ਇਹ ਰੋਕ ਜਿਹੜੀ ਲੱਗੀ ਸੀ, ਇਹ ਬੈਨ ਜਿਹੜਾ ਲੱਗਿਆ ਸੀ ਉੱਨੀ ਸੌ ਛਿਆਹਠ ਦੇ ਵਿੱਚ ਲਗਾਇਆ ਗਿਆ ਸੀ ਕਾਂਗਰਸ ਸਰਕਾਰ ਵੇਲੇ, ਔਰ ਹੁਣ ਉਸ ਨੂੰ ਰਾਈਟ ਆਫ ਕਰ ਦਿੱਤਾ ਗਿਆ। ਹਾਲਾਂਕਿ ਵਿੱਚ ਵਿੱਚ ਉਹ ਬੈਨ ਹਟਾਇਆ ਵੀ ਗਿਆ ਸੀਗਾ, ਪਰ ਦੁਬਾਰਾ ਉਸ ਨੂੰ ਲਾਗੂ ਕਰ ਦਿੱਤਾ ਗਿਆ ਸੀ ਲੋੜ ਪੈਣ ਦੇ ਹਿਸਾਬ ਦੇ ਨਾਲ ਔਰ ਮੌਕੇ ਦੇ ਹਿਸਾਬ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਪਏ ਸੀ। ਪਰ ਹੁਣ ਗੱਲ ਖੜਦੀ ਹੈ ਕਿ ਦੁਬਾਰਾ ਇਸ ਨੂੰ ਰਾਈਟ ਆਫ ਕਰ ਦਿੱਤਾ ਗਿਆ, ਬੈਨ ਹਟਾ ਦਿੱਤਾ ਗਿਆ, ਜਿਸ ਦੇ ਨਾਲ ਹੁਣ ਵਿਵਾਦ ਵੱਡੇ ਪੱਧਰ ਤੇ ਖੜ ਸਕਦਾ। ਹੁਣ ਇਹੀ ਜਾਣਕਾਰੀ ਅਸਦੁੱਦੀਨ ਓਵੈਸੀ ਜਿਹੜੇ ਨੇ ਉਹਨਾਂ ਨੇ ਸਾਹਮਣੇ ਰੱਖੀ ਹੈ। ਉਹਨਾਂ ਨੇ ਪੂਰਨ ਜਾਣਕਾਰੀ ਸਾਹਮਣੇ ਰੱਖੀ ਹੈ ਕਿ ਇਸ ਦੇ ਨਾਲ ਕੀ ਦਿੱਕਤਾਂ ਆ ਸਕਦੀਆਂ ਨੇ, ਕਿਹੜੀਆਂ ਪਰੇਸ਼ਾਨੀਆਂ ਆ ਸਕਦੀਆਂ ਨੇ। ਜੇ ਇਸ ਮਾਮਲੇ ਦੇ ਉੱਤੇ ਧਿਆਨ ਦਈਏ ਤਾਂ RSS ਇੱਕ ਇਹੋ ਜਿਹੀ ਸ਼ਾਖਾ, ਇੱਕ ਧਾਰਮਿਕ ਸ਼ਾਖਾ ਮੰਨੀ ਜਾਂਦੀ ਹੈ, ਇੱਕ ਇਹੋ ਜਿਹੀ ਸ਼ਾਖਾ ਹੈ ਜਿਹੜੀ ਹਿੰਦੂਤਵ ਦੇ ਉੱਤੇ, ਹਿੰਦੂਤਵ ਦੀ ਵਿਚਾਰਧਾਰਾ ਦੇ ਉੱਤੇ ਚੱਲਦੀ ਹੈ, ਜਾਂ ਫਿਰ ਇੱਕ ਵੱਖਰੇ ਕਿਸਮ ਦੇ ਨੈਸ਼ਨਲਿਜ਼ਮ ਦੀ ਗੱਲ ਕੀਤੀ ਜਾਂਦੀ ਹੈ ਇਸ ਅਧੀਨ। ਹੁਣ ਗੱਲ ਖੜਦੀ ਹੈ ਕਿ ਇੱਕ ਇੰਡੀਅਨ ਕਲਚਰ, ਇੱਕ ਇੰਡੀਅਨ ਕੰਟਰੀ ਜਿਹਦੇ ਵਿੱਚ ਵੱਖ-ਵੱਖ ਕਿਸਮ ਦੇ, ਵੱਖ-ਵੱਖ ਵਿਚਾਰਧਾਰਾ ਵਾਲੇ, ਵੱਖ-ਵੱਖ ਧਾਰਮਿਕ ਬਿਲੀਵਸ ਵਾਲੇ ਲੋਕ ਵੱਸਦੇ ਨੇ, ਉਹੋ ਜਿਹੀ ਕੰਟਰੀ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਵਿਚਾਰਧਾਰਾ ਪਨਪੇਗੀ ਔਰ ਖਾਸ ਕਰਕੇ ਉਸ ਕੰਟਰੀ ਦੇ ਗਵਰਨਮੈਂਟ EMPLOYEES ਦੇ ਨਾਲ ਜੁੜ ਜਾਵੇਗੀ, ਉਸ ਦੇਸ਼ ਦੇ ਸਰਕਾਰੀ ਤੰਤਰ ਦੇ ਨਾਲ ਸਿੱਧੇ ਰੂਪ ਦੇ ਵਿੱਚ ਜੁੜ ਜਾਵੇਗੀ, ਤੇ ਉਸ ਤੋਂ ਬਾਅਦ ਉਸ ਦੇਸ਼ ਦੇ ਲੋਕਾਂ ਦਾ ਕੀ ਹੋਵੇਗਾ, ਘੱਟ ਗਿਣਤੀਆਂ ਦਾ ਕੀ ਹੋਵੇਗਾ, ਘੱਟ ਗਿਣਤੀ ਲੋਕ, ਘੱਟ ਗਿਣਤੀ ਸ਼ਹਿਰ, ਘੱਟ ਗਿਣਤੀ ਸੂਬੇ, ਉਹ ਕਿਸ ਤਰ੍ਹਾਂ ਸਰਵਾਈਵ ਕਰਨਗੇ? ਇੱਥੇ ਹੀ ਆ ਕੇ ਅਸਦੁੱਦੀਨ ਓਵੈਸੀ ਜਿਹੜੇ ਨੇ ਉਹ ਗੱਲਾਂ ਸਾਂਝੀਆਂ ਕਰਦੇ ਨੇ, ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਨਵਾਂ ਮੈਮੋਰੈਂਡਮ ਕਿੰਨਾ ਖਤਰਨਾਕ ਹੋ ਸਕਦਾ ਹੈ, ਨਵਾਂ ਹੁਕਮ ਕਿੰਨਾ ਖਤਰਨਾਕ ਹੋ ਸਕਦਾ ਹੈ ਘੱਟ ਗਿਣਤੀਆਂ ਵਾਸਤੇ, ਖਾਸ ਕਰਕੇ ਮੁਸਲਿਮਸ ਵਾਸਤੇ। ਔਰ ਮੁਸਲਿਮਸ ਤੋਂ ਬਾਅਦ ਅਗਲਾ ਨਿਸ਼ਾਨਾ ਜ਼ਾਹਿਰ ਤੌਰ ਤੇ ਸਿੱਖ ਹੀ ਬਣਦੇ ਨੇ। ਕੀ ਕੁਝ ਹੋ ਸਕਦਾ ਆ ਇਸ ਫੈਸਲੇ ਦੇ ਬਾਅਦ, ਆਓ ਸੁਣਦੇ ਹਾਂ।
देखिए, RSS पर महात्मा गांधी के कत्ल के बाद सरदार पटेल ने और नेहरू की हुकूमत ने उन पर बैन लगाया। उन पर बैन इसलिए निकाला गया क्योंकि उनको ये मानना पड़ा कि वो भारत के संविधान को मानेंगे, वो भारत के नेशनल फ्लैग को मानेंगे और उनको अपना एक रिटन कॉन्स्टिट्यूशन देना पड़ा और उसमें कई कंडीशंस थे जो पॉलिटिक्स में हिस्सा नहीं लेंगे।
उस ऑर्गेनाइजेशन को आज ये bjp की एनडीए की सरकार ये परमिट कर रही है कि गवर्नमेंट सर्वेंट्स RSS के एक्टिविटीज़ में हिस्सा ले सकते हैं। तो ये मैं समझता हूँ ये बिल्कुल गलत है, क्योंकि RSS का जो मेंबर का ओथ होता है, पहले तो मराठी में था, बाद में उस, उस उन्होंने उसको संस्कृत में किया, फिर थोड़ा अमेंडमेंट्स किए। वो ओथ आपको कहता है कि वो भारत की डाइवर्सिटी को, प्लुरलिज्म को नहीं मानते, वो तो हिंदू राष्ट्र के ऊपर कसम खाते हैं। तो जो हिंदू राष्ट्र के ऊपर कसम खाता वो तो इंडियन नेशनलिज्म के ख़िलाफ़ बात कर रहा है। और मेरा मानना यह है कि जितने कल्चरल ऑर्गेनाइजेशंस हैं उनको परमिट नहीं करना चाहिए। तीसरी बात यह है कि ऐसे कई कल्चरल ऑर्गेनाइजेशंस हैं जो जो कम्युनिस्ट आइडियोलॉजी को मानते हैं, ऐसे कई कल्चरल ऑर्गेनाइजेशन हैं, मिसाल के तौर पर जो जमात इस्लामी है। और आखिरी बात यह है कि इस फैसले से बात जाहिर होती है कि ये जो एनडीए के अलाइज हैं, इन ये लोग क्या कहेंगे इस बारे में भी, क्या वो इसको मानते हैं, उस फैसले को एक्सेप्ट करते हैं, ये उनको बताना पड़ेगा।
Subscribe to Oneindia channel and never miss an update.